Ah, Thank <laughs> <laughs> you. ਸੋ ਸਾਝ ਸੁਭਾਏ ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਵੈ ਸਿਫਤ ਖਸਮ ਦੀ ਨੂਰ ਅਰ ਸੋਹ ਕੋੁਰ ਸੋਹ ਝਟੀ ਆ ਤੁਦ ਡਟੇ ਸਚੇ ਪਾਤ ਸਾਹ ਮਲ ਜਨਮ ਜਨਮ ਦੀ ਕਟੀ ਆ ਸੱਜਣ ਸੱਚਾ ਪਾਤਸ਼ਾਹ ਸਿਰ ਸਾਹਾ ਦਾ ਸਾਹੋ ਜਿਸ ਪਾਸ ਬਹਿਠਿਆ ਸੋਹੀਆ ਸਬਨਾ ਦਾ ਵੇਸਾਹੋ ਸੱਜਣ ਸੱਚਾ ਪਾਤਸ਼ਾਹ ਸਿਰ ਸਾਹਾ ਦਾ ਸਾਹੋ ਦੇਸ ਪਾਸ ਬਹਿਠਿਆ ਸੋਹੀਆ ਸਬਨਾ ਦਾ ਵੇਸਾ ਹੋ ਸਤਨਾਮ ਸ੍ਰੀ ਵਾਹਿ ਹੈ ਸਾਹਿਬ ਜੀ ਰਾਗ ਤਨਾ ਸ੍ਰੀ ਮਹੱਲਾ ਤੀਜਾ ਘਰ ਚੌਥਾ ਇੱਕ ओ अंकार सत्य गोर प्रसाद हाम पिखक पेखारी तेरे तू ਪਤ ਹੈ ਦਾਤਾ ਹੋ ਹੋ ਦਇਆਲ ਨਾਮ ਦੇ ਹੋ ਮੰਗਤ ਜਨ ਕਾਉ ਸਦਾ ਰਹ ਰੰਗੇ ਰਤ ਹਾਮ ਪੀਖ ਕ ਪੇਖਾਰੀ ਤੇਰੇ ਤੂੰ ਨਿਜ ਪਤ ਹੈ ਦਾਤਾ හෝහො දැයාල නාමොදේහො මංගත ජනකවෝ සදා රහෝරංගේරත්තා ਲਿਹਾਰ ਜਾਓ ਸੱਚੇ ਤੇਰੇ ਨਾਮ ਵਿਟਹਾ ਕਾਰਣ ਕਾਰਣ ਸਬਨਾਕਾ ਏਕੋ ਆਵਰ ਨ ਦੁਜਾ ਕੋਈ ਰਹਾਉ ਬਹੁਤੇ ਫੇਰ ਪਾਏ ਕਿਰਪਨ ਕੋ ਆਬ ਕੇਸ਼ ਕਿਰਪਾ ਕੀ ਜਾ ਹੋ ਹੋ ਦਇਆਲ ਦਰਸਨ ਦੇਹੋ ਆਪੋ ਨਾ ਸੇ ਬਖਸ਼ ਕਰੀ ਜਾ ਪੰਤ ਨਾਨਕ ਭਰਮ ਪਾਟ ਖੂਲੇ ਗੁਰ ਪਰ ਸਾਦੀ ਜਾਣਿਆ ਸਾਚੀ ਲੇਵ ਲੱਗੀ ਹੈ ਪੀਤਰ ਸਤ ਗੁਰ ਸਿਉ ਮਾਨ ਮਾਨਿਆ ਭਨਤ ਨਾਨਕ ਪਰਮ ਪਾਟ ਖੂਲੇ ਗੁਰ ਪ੍ਰਸਾਦੀ ਜਾਨਿਆ ਸੱਚੀ ਲੇਵ ਲਾਗੀ ਹਪਿਤਰੇ ਸਤ ਗੁਰ ਸੋ ਮਨ ਮਾਨਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਰਾਗ ਤਨਾਸਰੀ ਮਹੱਲਾ ਤੀਜਾ ਘਰ ਚੌਥਾ ਇੱਕ ਓ ਅੰਕਾਰ ਸਤਿ ਗੁਰ ਪ੍ਰਸਾਦ ਹਮ ਭੀਖਕ ਪੇਖਾਰੀ ਤੇਰੇ ਤੂੰ ਨਿਜ ਪਤ ਹੈ ਦਾਤਾ ਹੋਹੁ ਦਇਆਲ ਨਾਮ ਦੇਹ ਮੰਗਤ ਜਨਕਾਉ ਸਦਾ ਰਹੋ ਰੰਗੇ ਰਾਤਾ